ਦੋ ਹਜ਼ਾਰ ਅਠਾਰਾਂ ਤੋਂ ਹੀ ਅਸੀਂ ਸੱਤ ਹਜ਼ਾਰ 'ਚ ਹੀ ਕੰਮ ਕਰ ਰਹੇ ਹਾਂ। ਦੇਖੋ, ਮਹਿੰਗਾਈਆਂ ਤਾਂ ਰੋਜ਼-ਰੋਜ਼ ਵੱਧਦੀਆਂ ਨੇ, ਦੁੱਧ ਦਾ ਰੇਟ, ਖੰਡ ਦਾ ਰੇਟ, ਸਭ ਕਾਸੇ ਦਾ। ਅਸੀਂ ਇੰਨੇ ਕੁ ਨਾਲ ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਵੀ ਕਰਾਡ ਕਰ ਨਹੀਂ ਸਕਦੇ।
ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਸਾਡੇ ਨਾਲ ਬਹੁਤ ਹੀ ਵਾਅਦੇ ਕੀਤੇ ਸੀ, ਸਾਨੂੰ ਉਹਨਾਂ ਤੇ ਮਾਣ ਹੈ। ਸਤਿਕਾਰ ਦੇ ਨਾਲ ਉਹਨਾਂ ਨੂੰ ਬੇਨਤੀ ਵੀ ਕਰਦੇ ਹਾਂ ਵੀ ਜੋ ਠੇਕੇਦਾਰੀ ਸਿਸਟਮ ਚਲਾਈ ਗਈ ਆ, ਰੀਤ ਚਲਾਈ ਗਈ ਆ ਪੰਜਾਬ ਦੇ ਵਿੱਚ, ਉਸ ਚੀਜ਼ ਨੂੰ ਬੰਦ ਕੀਤਾ ਜਾਵੇ ਔਰ ਜਿਹੜੇ ਬੈਂਕਾਂ ਦੇ ਵਿੱਚ ਹਾਊਸਕੀਪਰ ਜਾਂ ਪੀਐਨ ਜਾਂ ਫਿਰ ਦਫ਼ਤਰੀ ਦੀਆਂ ਪੋਸਟਾਂ ਦੇ ਉੱਪਰ ਕਾਮੇ ਜਿਹੜੇ ਕਰਮਚਾਰੀ ਨੇ, ਬੜੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇਗੇ, ਇਹਨਾਂ ਦੇ ਨਾਲ ਠੇਕੇਦਾਰਾਂ ਵੱਲੋਂ ਬੜਾ ਸ਼ੋਸ਼ਣ ਕੀਤਾ ਜਾ ਰਿਹਾ ਹੈਗਾ।
ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਇੱਕੀ ਦੁੱਕੀ ਚੱਕ ਦਿਆਂਗੇ। ਰੱਖ ਦਿਆਂਗੇ। ਇਹ ਸਰਕਾਰਾਂ ਕਰਦੀਆਂ ਕੀ? ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਠੇਕਾ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ! ਰੁਜ਼ਗਾਰ ਦਾ ਪ੍ਰਬੰਧ ਕਰੋ, ਬੰਦ ਕਰੋ, ਪ੍ਰਬੰਧ ਕਰੋ! ਠੇਕਾ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ! ਰੁਜ਼ਗਾਰ ਦਾ ਪ੍ਰਬੰਧ ਕਰੋ, ਆਊਟਸੋਰਸ ਕਰਮਚਾਰੀ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ! ਡੇਲੀ ਕਰਮਚਾਰੀ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ! ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਕੀ ਨਾਮ ਹੈ ਜੀ?
ਦਿਲਬਾਗ ਸਿੰਘ ਹੈ ਜੀ।
ਸੰਸਥਾ ਕਿਹੜੀ?
ਸੰਸਥਾ ਸਾਡੀ Outsource All Bank Employees Union Punjab ਹੈ ਜੀ, ਪੰਜਾਬ ਪ੍ਰੈਜ਼ੀਡੈਂਟ ਦਿਲਬਾਗ ਸਿੰਘ। ਅੱਜ ਜੋ ਕਿ ਅ, ਪੂਰੇ ਪੰਜਾਬ ਪੱਧਰ ਦੀ ਮੀਟਿੰਗ ਰੱਖੀ ਗਈ ਸੀ ਮਲੇਰਕੋਟਲੇ ਦੇ ਵਿੱਚ, ਜੇ ਕਿ ਅ, ਜਿਵੇਂ ਕਿ ਸਾਡੇ ਨਾਲ ਜਿਹੜੇ ਬੈਂਕ ਜੁੜੇ ਹੋਏ ਨੇਗੇ, ਡੇਲੀ ਵੇਜਸ ਤੇ ਵਰਕਰ ਨੇਗੇ, UCO bank, bank of Baroda, union bank ਤੇ ਸਟੇਟ ਬੈਂਕ ਦੇ ਕਰਮਚਾਰੀ ਜੋ ਕਿ ਲੰਮੇ ਸਮੇਂ ਤੋਂ ਬੈਂਕਾਂ ਦੇ ਵਿੱਚ ਕੰਮ ਕਰ ਰਹੇ ਨੇਗੇ, ਉਹਨਾਂ ਸਾਥੀਆਂ ਦੇ ਨਾਲ ਠੇਕੇਦਾਰੀ ਸਿਸਟਮ ਦੇ ਵਿੱਚ ਵੀ ਬਹੁਤ ਮੁਲਾਜ਼ਮ ਕੰਮ ਕਰਦੇ ਨੇ ਤੇ ਜਿਨ੍ਹਾਂ ਨੂੰ ਮਤਲਬ ਬਹੁਤ ਹੀ ਘੱਟ ਤਨਖਾਹਾਂ ਤੇ ਰੱਖਿਆ ਗਿਆ ਗਾ ਔਰ ਇਹਨਾਂ ਤੋਂ ਬਾਰਾਂ ਬਾਰਾਂ ਘੰਟੇ ਕਰੀਬ ਕਰੀਬ ਮਤਲਬ ਕੰਮ ਲਿਆ ਜਾਂਦਾ ਹੈਗਾ। ਔਰ ਜੇ ਕੋਈ ਛੁੱਟੀ ਲੈਣ ਦੇ ਬਾਵਜੂਦ ਵੀ ਕੋਈ ਬੰਦਾ ਛੁੱਟੀ ਲੈਂਦਾ ਗਾ ਤਾਂ ਉਹਨੂੰ ਛੁੱਟੀ ਲੈਣ ਦੇ ਬਾਵਜੂਦ ਵੀ ਬੈਂਕ ਦੇ ਵਿੱਚੋਂ ਕੱਢਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇਗੀਆਂ। ਇਹਨਾਂ ਚੀਜ਼ਾਂ ਦੇ ਸੰਬੰਧਿਤ ਅਸੀਂ ਪਹਿਲਾਂ ਵੀ ਅ, ਪੰਜਾਬ ਸਰਕਾਰ ਨੂੰ ਕੀ ਸੈਂਟਰ ਸਰਕਾਰ ਨੂੰ, ਮੋਦੀ ਸਰਕਾਰ ਨੂੰ ਵੀ ਅਸੀਂ ਲੈਟਰਾਂ ਪਾ ਚੁੱਕੇ ਆਂਗੇ ਤੇ ਹੁਣ ਤੱਕ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ। ਤੇ ਔਰ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਸਾਡੇ ਨਾਲ ਬਹੁਤ ਹੀ ਵਾਅਦੇ ਕੀਤੇ ਸੀ, ਸਾਨੂੰ ਉਹਨਾਂ ਤੇ ਮਾਣ ਹੈ। ਸਤਿਕਾਰ ਦੇ ਨਾਲ ਉਹਨਾਂ ਨੂੰ ਬੇਨਤੀ ਵੀ ਕਰਦੇ ਹਾਂ ਵੀ ਜੋ ਠੇਕੇਦਾਰੀ ਸਿਸਟਮ ਚਲਾਈ ਗਈ ਆ, ਰੀਤ ਚਲਾਈ ਗਈ ਆ ਪੰਜਾਬ ਦੇ ਵਿੱਚ, ਉਸ ਚੀਜ਼ ਨੂੰ ਬੰਦ ਕੀਤਾ ਜਾਵੇ। ਔਰ ਜਿਹੜੇ ਬੈਂਕਾਂ ਦੇ ਵਿੱਚ ਹਾਊਸਕੀਪਰ ਜਾਂ ਪੀਐਨ ਜਾਂ ਫਿਰ ਦਫ਼ਤਰੀ ਦੀਆਂ ਪੋਸਟਾਂ ਦੇ ਉੱਪਰ ਕਾਮੇ ਜਿਹੜੇ ਕਰਮਚਾਰੀ ਨੇ, ਬੜੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇਗੇ, ਇਹਨਾਂ ਦੇ ਨਾਲ ਠੇਕੇਦਾਰਾਂ ਵੱਲੋਂ ਬੜਾ ਸ਼ੋਸ਼ਣ ਕੀਤਾ ਜਾ ਰਿਹਾ ਹੈਗਾ। ਬੈਂਕਾਂ ਦੇ ਕੋਲੋਂ ਮਤਲਬ ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਸੈਲਰੀਆਂ ਲਈਆਂ ਜਾ ਰਹੀਆਂ ਨੇ ਔਰ ਇਹਨਾਂ ਮੁਲਾਜ਼ਮਾਂ ਨੂੰ ਦਸ ਹਜ਼ਾਰ, ਕਿਸੇ ਨੂੰ ਅੱਠ ਹਜ਼ਾਰ, ਕਿਸੇ ਨੂੰ ਨੌਂ ਹਜ਼ਾਰ ਦਿੱਤਾ ਜਾ ਰਿਹਾ ਹੈਗਾ ਔਰ ਨਾ ਹੀ ਕੋਈ ਇਹਨਾਂ ਨੂੰ ਕੋਈ ਫੰਡ ਸੁਵਿਧਾ, ਨਾ ਕੋਈ ਮੈਡੀਕਲ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇਗੀਆਂ। ਔਰ ਪੰਜਾਬ ਸਰਕਾਰ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਮੁਲਾਜ਼ਮਾਂ ਦੀਆਂ ਹੱਕਾਂ ਦੇ ਬਾਰੇ ਜ਼ਰੂਰ ਸੋਚਿਆ ਜਾਵੇ ਔਰ ਇਹਨਾਂ ਨੂੰ ਇਹਨਾਂ ਦੇ ਬਣਦੇ ਹੱਕ ਜ਼ਰੂਰ ਦਿੱਤੇ ਜਾਣ। ਮੋਦੀ ਸਰਕਾਰ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਜਿਹੜੇ ਲੰਮੇ ਸਮੇਂ ਤੋਂ ਸੈਂਟਰਲਾਈਜ਼ ਪਾਲਿਸੀਆਂ ਨੇਗੀਆਂ, ਉਹਨਾਂ ਨੂੰ ਲਾਗੂ ਕੀਤਾ ਜਾਵੇ। ਦਿੱਲੀ ਦੇ ਵਿੱਚ ਜਿਹੜੀਆਂ ਪਾਲਿਸੀਆਂ ਜਾਰੀ ਕੀਤੀਆਂ ਗਈਆਂ ਤੀਆਂ, ਅਠਾਰਾਂ ਹਜ਼ਾਰ ਪਰ ਪੇਜ ਮਤਲਬ ਇਹਨਾਂ ਨੂੰ ਦਿੱਤਾ ਜਾਊਗਾ, ਉਹ ਹਜੇ ਤੱਕ ਪੰਜਾਬ ਦੇ ਵਿੱਚ ਲਾਗੂ ਨਹੀਂ ਕੀਤਾ ਗਿਆ। ਇਸ ਸਮੇਂ ਮਤਲਬ ਅਸੀਂ ਅੱਜ ਵੀ, ਪਹਿਲਾਂ ਵੀ ਕਈ ਵਾਰ ਅਸੀਂ ਇਹ ਰੋਸ ਪ੍ਰਦਰਸ਼ਨ ਵੀ ਕਰ ਚੁੱਕੇ ਹਾਂ, ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤੇ ਆ। ਸਾਡੇ ਜਿਹੜੇ ਸਟੇਟ ਬੈਂਕ ਦੀ ਜਾਂ ਮੈਨੇਜਮੈਂਟ ਹੈ ਜਾਂ ਫਿਰ UCO bank, bank of Baroda, ਉੱਪਰ ਦੀਆਂ ਮੈਨੇਜਮੈਂਟਾਂ ਨੇ, ਉਹਨਾਂ ਤੱਕ ਵੀ ਅਸੀਂ ਲੈਟਰ ਭੇਜ ਚੁੱਕੇ ਆਂਗੇ, ਪਰ ਹਜੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ। ਇਹ ਮੁਲਾਜ਼ਮਾਂ ਦੇ ਨਾਲ ਬੜਾ ਧੱਕਾ ਹੋ ਰਿਹਾ, ਪਰਿਵਾਰ ਨਹੀਂ ਪਲ ਰਹੇ, ਨਾ ਹੀ ਇਹਨਾਂ ਨੂੰ ਕੋਈ ਬੋਨਸ ਲਾਗੂ ਕੀਤਾ ਜਾ ਰਿਹਾ ਹੈਗਾ। ਸੋ ਆਉਣ ਵਾਲੀਆਂ ਸਰਕਾਰਾਂ ਨੂੰ, ਸਮੇਂ ਦੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਣੀਆਂ ਨੇ, ਉਸ ਸੰਬੰਧੀ ਵੀ ਅਸੀਂ ਇਹਨਾਂ ਸਾਰੇ ਮੁਲਾਜ਼ਮਾਂ ਦੇ ਰੈਗੂਲਰ ਹੋਣ ਦੇ ਸੰਬੰਧਿਤ ਇੱਕ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਆਵਾਜ਼ ਸੁਣੀ ਜਾਵੇ, ਇਹਨਾਂ ਦੇ ਜੋ ਬਣਦੇ ਹੱਕ ਨੇ ਇਹਨਾਂ ਨੂੰ ਦਿੱਤੇ ਜਾਣ। ਅਸੀਂ ਜੇ ਸਾਡੀ ਆਵਾਜ਼ ਗਾਹਾਂ ਤੱਕ ਨਹੀਂ ਪਹੁੰਚਾਈ ਜਾ ਰਹੀ ਤੇ ਸਭ ਤੋਂ ਵੱਧ ਅਸੀਂ ਧੰਨਵਾਦ ਕਰਦੇ ਹਾਂ ਸੋਸ਼ਲ ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ, ਜੋ ਕਿ ਸਾਡੀ ਇਹ ਆਵਾਜ਼ ਸਰਕਾਰਾਂ ਤੱਕ ਪਹੁੰਚਾਉਂਦੇ ਆ। ਸਾਰੇ ਹੀ ਵਰਕਰਾਂ ਦਾ ਵੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਮਲੇਰਕੋਟਲੇ ਦੇ ਵਿੱਚ ਆ ਕੇ ਸੰਬੋਧਨ ਕੀਤਾ, ਸਾਰੇ ਹੀ ਪੱਤਰਕਾਰਾਂ ਨੂੰ, ਸਾਰੇ ਹੀ ਜਿੰਨੇ ਵੀ ਜਨਰਲ ਸਕੱਤਰ ਸੀ, ਜਿੰਨੇ ਵੀ ਸਾਥੀ ਤੇ। ਔਰ ਇਹ ਬੇਨਤੀ ਕਰਦਾ ਵੀ ਇਹਨਾਂ ਦੀਆਂ ਨੌਕਰੀਆਂ ਦੇ ਬਾਰੇ ਕੁਝ ਸੋਚਿਆ ਜਾਵੇ, ਵਿਚਾਰਿਆ ਜਾਵੇ। Outsource all bank employees union Punjab ਇੱਕ ਹੋਰ ਅਪੀਲ ਕਰਦੀ ਆ, ਜੇ ਇਹ ਸਾਡੀ ਆਵਾਜ਼ ਜਾਂ ਇਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਪੂਰੇ ਪੰਜਾਬ ਪੱਧਰ ਤੇ ਇੱਕ ਸਾਂਝਾ ਮੋਰਚਾ ਲਗਾਇਆ ਜਾਊਗਾ, ਉਸ ਦੀ ਡੇਟ ਵਗੈਰਾ ਜਾਂ ਉਸ ਦਾ ਐਡਰੈਸ ਵਗੈਰਾ ਅਨਾਉਂਸ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣਾ ਹੋਰ ਲਾ ਦਿਓ।
ਹਾਂ ਮੈਡਮ, ਕਿਹੜਾ ਬੰਦਾ ਬੋਲ ਪਾਓ। ਨਾਮ ਆ ਮੈਡਮ?
ਆਊਟ ਹਰਜਿੰਦਰ ਕੌਰ ਹੈ ਜੀ ਮੇਰਾ ਨਾਮ।
ਕਿਹੜੀ ਬੈਂਕ 'ਚ ਕੰਮ ਕਰਦੇ?
ਮੈਂ S B I Gill Road branch Ludhiana 'ਚ ਕੰਮ ਕਰਦੀ ਹਾਂ ਮੈਂ। ਸਰ ਸਰ, ਮੀਟਿੰਗ ਹੋਈ ਆ, ਸਾਡੀ ਸੈਲਰੀਆਂ ਕਾਫੀ ਟਾਈਮ ਤੋਂ, ਦੋ ਹਜ਼ਾਰ ਅਠਾਰਾਂ ਤੋਂ ਹੀ ਅਸੀਂ ਸੱਤ ਹਜ਼ਾਰ 'ਚ ਹੀ ਕੰਮ ਕਰ ਰਹੇ ਹਾਂ।
ਕੀ ਕਹੋਗੇ, ਅੱਜ ਮੀਟਿੰਗ ਤੁਹਾਡੀ ਹੋਈ ਹੈ ਜੀ?
ਦੇਖੋ, ਮਹਿੰਗਾਈਆਂ ਤਾਂ ਰੋਜ਼-ਰੋਜ਼ ਵੱਧਦੀਆਂ ਨੇ, ਦੁੱਧ ਦਾ ਰੇਟ, ਖੰਡ ਦਾ ਰੇਟ, ਸਭ ਕਾਸੇ ਦਾ। ਅਸੀਂ ਇੰਨੇ ਕੁ ਨਾਲ ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਵੀ ਕਰਾਡ ਕਰ ਨਹੀਂ ਸਕਦੇ। ਸਾਨੂੰ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ ਵੀ ਇਹੀ ਅਸੀਂ ਕਹਿਣਾ ਚਾਹੁੰਦੇ ਆ, ਜਾਂ ਤਾਂ ਸਾਨੂੰ ਰੈਗੂਲਰ ਕੀਤਾ ਜਾਵੇ ਜਾਂ ਸਾਡੀਆਂ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਏ ਸੈਲਰੀਆਂ ਕੀਤੀਆਂ ਜਾਣ, ਸਾਨੂੰ ਰੋਜ਼-ਰੋਜ਼ ਰੋਡਾਂ ਤੇ ਆਉਣਾ ਨਾ ਪਵੇ। Thank you.
ਸਭ ਦਾ ਕੀ ਨਾਮ ਆ ਜੀ?
ਮੈਂ ਧਰਮਿੰਦਰ ਸਿੰਘ ਜੀ, ਯੂਨੀਅਨ ਦੇ ਵਾਈਸ ਪ੍ਰੈਜ਼ੀਡੈਂਟ ਦੇ ਤੌਰ ਤੇ ਕੰਮ ਕਰ ਰਹੇ ਹਾਂ ਤੇ ਸਾਨੂੰ ਤਕਰੀਬਨ ਕਿੰਨੇ ਸਾਲ ਹੀ ਹੋ ਗਏ ਨੇ, ਦਸ ਸਾਲ ਤੋਂ ਉੱਪਰ ਹੋ ਗਏ ਨੇ ਸਾਨੂੰ ਬੈਂਕ ਦੇ ਵਿੱਚ ਕੰਮ ਕਰਦਿਆਂ ਨੂੰ, ਪਰ ਹਜੇ ਤੱਕ ਨਾ ਤਾਂ ਸਾਡਾ ਕੋਈ ਰੁਜ਼ਗਾਰ ਦਾ ਤੇ ਨਾ ਹੀ ਸਾਡੀ ਕੋਈ ਪੱਕੀ ਨੌਕਰੀ ਦਾ ਕੋਈ ਹੱਲ ਕੱਢ ਰਹੇ ਆ। ਅਸੀਂ ਸਮੇਂ-ਸਮੇਂ ਤੇ ਮੈਨੇਜਮੈਂਟ ਨੂੰ ਹਰ ਤਰ੍ਹਾਂ ਦੀ ਆਪਣੇ ਵੱਲੋਂ ਲੈਟਰਾਂ ਵਗੈਰਾ ਜਾਂ ਡਿਪਟੀ ਕਮਿਸ਼ਨਰ ਵਗੈਰਾ ਨੂੰ ਜਾਂ ਆਪਣੇ ਚੀਫ ਲੇਬਰ ਕਮਿਸ਼ਨਰ ਨੂੰ ਵੀ ਅਸੀਂ ਆਪਣੇ ਵੱਲੋਂ ਲੈਟਰ ਪਾ ਚੁੱਕੇ ਹਾਂ, ਪਰ ਹਜੇ ਤੱਕ ਸਾਡਾ ਕੋਈ ਹੱਲ ਨਹੀਂ ਕੱਢਿਆ ਗਿਆ। ਬੈਂਕ ਵੀ ਸਾਡਾ ਭਰੋਸਾ ਹਰ ਵਾਰ ਤੋੜ ਦਿੰਦੀ ਆ। ਅਸੀਂ ਬੈਂਕ ਮੈਨੇਜਮੈਂਟ ਨੂੰ ਵੀ ਸਮੇਂ-ਸਮੇਂ ਤੇ ਆਪਣੇ ਲੈਟਰਾਂ ਵਗੈਰਾ ਦਿੰਦੇ ਰਹਿੰਦੇ ਆ, ਪਰ ਉਹਨਾਂ ਨੇ ਹਜੇ ਤੱਕ ਸਾਡਾ ਕੋਈ ਹੱਲ ਨਹੀਂ ਕੱਢਿਆ। ਪਰ ਆਖਰਕਾਰ ਸਾਨੂੰ ਅੱਜ ਮਜ਼ਦੂਰ ਦਿਵਸ ਦੇ ਮੌਕੇ ਤੇ ਸਾਨੂੰ ਪੂਰਾ ਇਕੱਠ ਕਰਕੇ ਆਪਣਾ ਜੋ ਵੀ ਹੈ ਮੰਗ ਪੱਤਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਦੇਣ ਜਾ ਰਹੇ ਹਾਂ। ਉਮੀਦ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇਗਾ ਉਹਨਾਂ ਵੱਲੋਂ।
ਤੁਹਾਡੀ ਕਿਹੜੀ ਬੈਂਕ ਆ?
ਬੈਂਕ ਆਫ ਬੜੌਦਾ ਜੀ।
ਕੀ ਨਾਮ ਆ ਭਰਾ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਛੋਟਾ ਭਰਾ ਹਰਪ੍ਰੀਤ ਸਿੰਘ। ਠੀਕ ਹੈ ਜੀ, ਅਸੀਂ ਅੱਜ ਇੱਥੇ ਮਲੇਰਕੋਟਲਾ ਵਿਖੇ ਮੀਟਿੰਗ ਹੋਈ ਸੀ ਆਊਟਸੋਰਸਿੰਗ ਦੇ ਜਿਹੜੇ ਕਰਮਚਾਰੀ ਨੇ ਔਰ ਜਿੰਨਾ ਡੇਲੀ ਵੇਜਸ ਨੇ, ਐਕਚੁਅਲ ਚ ਉਹਨਾਂ ਉਹ ਸਾਰੇ ਕੱਚੇ ਮੁਲਾਜ਼ਮ, ਮੇਰੇ ਛੋਟੇ ਭੈਣ ਭਰਾ, ਵੱਡੇ ਵੀਰ, ਉਹ ਕਾਫੀ ਪੰਦਰਾਂ ਤੋਂ ਲੈ ਕੇ ਵੀਹ ਸਾਲ ਦਾ ਕੰਮ ਕਰ ਰਹੇ ਨੇ ਤੇ ਉਹਨਾਂ ਦੀ ਹੋਰ ਕੋਈ ਇਨਕਮ ਸੋਰਸ ਹੈ ਹੀ ਨਹੀਂ ਤੇ ਸਿਰਫ ਅੱਠ ਤੋਂ ਦਸ ਹਜ਼ਾਰ ਦੇ ਵਿੱਚ ਉਹ ਨੌਕਰੀ ਕਰ ਰਹੇ ਨੇ। ਤੋਂ ਸਾਡੀ ਗਵਰਨਮੈਂਟ ਤੋਂ ਤੇ ਸਾਡੀ ਯੂਨੀਅਨਸ ਤੋਂ, ਜਿਹੜੇ ਹੈਗੀਆਂ ਨੇ ਜਥੇਬੰਦੀਆਂ ਜੀ, ਸਾਡੀ ਰਿਕੁਐਸਟ ਹੈ ਕਿ ਸਾਡੇ ਨਾਲ ਹੋ ਕੇ ਸਾਨੂੰ ਸਪੋਰਟ ਕਰਕੇ ਸਾਨੂੰ ਸਾਡਾ ਬਣਦਾ ਹੱਕ ਦਿਵਾਇਆ ਜਾਵੇ। ਜੈ ਭੀਮ, ਜੈ ਭਾਰਤ, thank you ਜੀ।
ਹਾਂਜੀ ਚੀਮਾ ਸਾਹਿਬ, ਅੱਜ ਜਿਹੜੀ ਮੀਟਿੰਗ ਹੋਈ ਹੈ ਇੱਥੇ ਕਾਂਗਰਸ ਬਾਰੇ?
ਦੇਖੋ, ਜਿਹੜੀ ਇਹ ਮੀਟਿੰਗ ਹੈ, ਇੱਕ ਹੱਕੀ ਮੰਗਾਂ ਵਾਸਤੇ ਮੀਟਿੰਗ ਹੈ। ਇਹ ਮੀਟਿੰਗ ਨਹੀਂ, ਇਹਨੂੰ ਇੱਕ ਜੁਝਾਰੂ ਤੇ ਜਿਹੜੀ ਹੈ ਅੱਜ ਦੀ ਇਹ ਜੁਝਾਰੂ ਲਹਿਰ ਹੱਕੀ ਮੰਗਾਂ ਵਾਸਤੇ ਇੱਕ ਲਹਿਰ ਦੀ ਸ਼ੁਰੂਆਤ ਹੈ। ਜੋ ਸਟੇਟ ਗਵਰਨਮੈਂਟ ਨੇ ਔਰ ਸੈਂਟਰ ਗਵਰਨਮੈਂਟ ਨੇ ਬੈਂਕਾਂ ਦੇ ਵਿੱਚ ਆਊਟਸੋਰਸ ਅਤੇ ਡੇਲੀ ਵੇਜ ਕਾਮਿਆਂ ਨੂੰ ਰੱਖਿਆ ਹੋਇਆ ਹੈ, ਜਦੋਂ ਇਹਨੂੰ ਰੱਖਣ ਵੇਲੇ ਇਹ ਕਿਹਾ ਗਿਆ ਸੀਗਾ ਕਿ ਵੀ ਤੁਹਾਨੂੰ ਜੋ ਵੀ ਸਰਕਾਰੀ ਸਹੂਲਤਾਂ ਨੇ ਉਹ ਦਿੱਤੀਆਂ ਜਾਣਗੀਆਂ, ਪਰ ਇਹਨਾਂ ਦੇ ਨਾਲ ਧੋਖਾ ਕੀਤਾ ਸੈਂਟਰ ਗਵਰਨਮੈਂਟ ਨੇ ਵੀ ਔਰ ਸਟੇਟ ਗਵਰਨਮੈਂਟ ਨੇ ਵੀ, ਜੋ ਠੇਕੇਦਾਰ ਸਿਸਟਮ ਦੇ ਵਿੱਚ ਇਹਨਾਂ ਨੂੰ ਅੱਜ ਤੱਕ। ਇਹ ਇੱਕ ਹੋਰ ਵੱਡੀ ਗੱਲ ਹੈ, ਇੱਕ ਤਾਂ ਧੋਖਾ ਕੀਤਾ ਸੀ ਇਹਨਾਂ ਨੇ ਕਿ ਵੀ ਜਿਹੜੀਆਂ ਲਾਰਾ ਲਾਇਆ ਸੀ ਵੀ ਤੁਹਾਨੂੰ ਪੱਕੇ ਕੀਤਾ ਜਾਵੇਗਾ। ਤੇ ਉਹ ਉਦੋਂ ਬੜਾ ਇਹ ਹੈ, ਪੱਕੇ ਕੀਤੇ ਨਹੀਂ, ਪਰ ਜਿਹੜੇ ਇਹਨਾਂ ਦੇ ਬੈਂਕਾਂ 'ਚ ਹੋਰ ਮੈਂ ਕਹਿੰਦਾ ਜਿਹੜੇ ਅਫਸਰ ਹੈ, ਉਹ ਇਹਨਾਂ ਨੂੰ ਇਸ ਕਰਕੇ ਡਰਾ ਕੇ ਇਹਨਾਂ ਨੂੰ ਮਾਨਸਿਕ ਤਸੀਹੇ ਦੇ ਰਹੇ ਆ ਔਰ ਕੰਮ ਦਿਨ ਰਾਤ ਚੌਵੀ ਘੰਟੇ ਲੈ ਰਹੇ ਆ ਕਿ ਵੀ ਤੁਸੀਂ ਤੁਹਾਨੂੰ ਕੱਢ ਦੇਵਾਂਗੇ। ਇਹਨਾਂ ਕੋਲੇ ਹਰ ਟਾਈਮ ਇਹੀ ਹੈ, ਜੇ ਇਹਨਾਂ ਦੀ ਕੋਈ ਜ਼ਰੂਰੀ ਛੁੱਟੀ ਵੀ ਹੈ, ਉਹ ਵੀ ਕਹਿਣਗੇ ਛੁੱਟੀ ਨਹੀਂ, ਜੇ ਤੁਸੀਂ ਜਿੱਦ ਪਾਓਗੇ ਤੁਹਾਨੂੰ ਕੱਢ ਦਿੱਤਾ ਜਾਵੇਗਾ। ਇਸ ਕਰਕੇ ਜਿਹੜੀ ਹੈ ਸੈਂਟਰ ਤੇ ਸਟੇਟ ਗਵਰਨਮੈਂਟ ਨੂੰ ਇਹ ਸਾਡੀ ਚੇਤਾਵਨੀ ਆ ਵੀ ਜਿੱਥੇ ਇਹ ਆਊਟਸੋਰਸ ਜਿਹੜੀਆਂ ਔਰ ਡੇਲੀ ਵੇਜ ਕਾਮਿਆਂ ਦੀਆਂ ਕਿਸੇ ਵੀ ਮਹਿਕਮੇ 'ਚ, ਜਿਵੇਂ ਬੈਂਕ ਵਾਲਿਆਂ ਦੀਆਂ, ਇਹਨਾਂ ਦੀਆਂ ਮੰਗਾਂ ਤੁਰੰਤ ਮੰਗ ਲੈਣ, ਮੰਨ ਲੈਣ ਤੇ ਇਹੀ ਬਿਹਤਰ ਰਹੇਗਾ। ਨਹੀਂ ਆ ਮੂਹਰੇ ਆਉਣ ਵਾਲਾ ਹੀ ਸਿਸਟਮ ਹੈ, ਜਿਵੇਂ ਪਹਿਲੀ ਗਵਰਨਮੈਂਟਾਂ ਨੂੰ ਸੀਗਾ ਉਹ ਵੀ ਦਿਖਾਇਆ ਜਾਵੇਗਾ। ਨਹੀਂ ਤਾਂ ਅਸੀਂ ਇਹਦੇ ਵਿੱਚ ਇੱਕ ਹੋਰ ਵੀ ਬਣਦਾ, ਚਾਹੇ ਸਟੇਟ ਗਵਰਨਮੈਂਟ ਹੈ ਚਾਹੇ ਸੈਂਟਰ ਗਵਰਨਮੈਂਟ ਹੈ, ਜਿਹੜਾ ਵੀ ਇਹਨਾਂ ਦਾ ਮੁਖੀ ਹੈ ਉਹ ਤੇ ਚਾਰ ਸੌ ਵੀਹ ਦਾ ਪਰਚਾ ਦਰਜ ਹੁੰਦਾ ਹੈ, ਉਹ ਅਸੀਂ ਕਰਵਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਕਿਉਂ ਜਿਹੜਾ ਅਸੀਂ ਇਹ ਕਾਨੂੰਨਾਂ ਬਾਰੇ ਗੱਲ ਕਰਾਂਗੇ, ਕਿਉਂਕਿ ਜਿਹੜਾ ਧੋਖੇ ਨਾਲ ਕਿਸੇ ਰੱਖਿਆ ਜਾਂਦਾ ਉਹ ਤੇ ਪਰਚਾ ਹੁੰਦਾ ਜੀ।